ਬੜੋ ਬੱਕਰੋ ਲੈ ਆਏ, ਕੱਟ ਲੈ ਆਏ।
ਲੈ ਦੋਸਤੋ, ਆ ਬਰਬਰੀ ਪਾਠਾ ਦੋ ਦੰਦ, ਇਹਦਾ ਸੌਦਾ ਹੋਣ ਲੱਗਾ ਤੇ ਦੇਖਦੇ ਹਾਂ ਕੀ ਬਣਦਾ ਸੌਦੇ ਤੇ, ਕਰਦੇ ਹਾਂ ਬਾਈਆਂ ਨਾਲ ਗੱਲਬਾਤ, ਕੌਣ ਖਰੀਦਦਾ ਤੇ ਕਿੱਡੀ ਦੀ ਹੈਗੀ ਆ, ਕੀ ਮੁੱਲ ਕਰਦਾ, ਸਾਰੇ ਤੁਹਾਨੂੰ ਡਿਟੇਲ ਲੈ ਕੇ ਦੱਸਦੇ ਹਾਂ। ਆਹ ਪੱਠ ਆ, ਇਹਦਾ ਸੌਦਾ ਹੋਣ ਲੱਗਾ, ਦੋ ਦੰਦ ਆ ਮੂੰਹੋਂ ਦੋਸਤੋ।
ਜਿਹੜਾ ਮਾਣਾ ਕਰਿਆ ਹੋਰ ਇਹਦਾ ਯਾਰ, ਉਹ ਭੈਣ ਦਾ ਦੇਸੀਆਂ ਬੱਕਰੀਆਂ।
ਆਹ ਪਾਠਾ ਦੋਸਤੋ।
ਪਹਾੜੀ ਲੈਣੀ, ਪਹਾੜੀ ਪਹਾੜੀ ਕਰੀ ਜਾਂਦਾ।
ਪਹਾੜੀ ਪਹਾੜੀ ਕਰੀ ਜਾਂਦਾ ਆਹ ਪੱਠ। ਕੀ ਤੁਸੀਂ ਕਿਵੇਂ ਕੋਈ ਗੱਲਬਾਤ ਤਾਂ ਕੀਤੀ ਨੀ ਖੜਾ ਤੈਨੂੰ ਦੱਸੇ।
ਪੈਂਹਠ ਸੌ ਰੁਪਈਆ ਮੰਗਦਾ ਯਾਰ ਇਹਦਾ ਮੈਂ।
ਅੱਛਾ।
ਇਹ ਪੰਤਾਲੀ ਸੌ ਲਾਉਂਦੇ ਆ।
ਪੰਤਾਲੀ ਸੌ ਰੁਪਇਆ ਗਿਆ ਨੂੰ ਯਾਰ।
ਪੰਤਾਲੀ ਸੌ ਲਾਇਆ ਤੁਸੀਂ, ਠੀਕ ਹੈ। ਤੇ ਕਰਾਓ ਵੀ ਸੌਦਾ, ਚੱਲ ਬਈ ਕਰਾ ਸੌਦਾ ਜਾਂਦਾ ਤੂੰ ਆ ਜਾ। ਹਾਂ।
ਪੰਜ ਰੁਪਈਏ ਦੋ ਇਹਨੂੰ ਬਸ ਹੋ ਗਿਆ।
ਪਹਿਲੇ ਕੰਮ ਕਰਤਾ ਤੂੰ?
ਕਰਤਾ ਵਾ, ਹੋ ਗਿਆ, ਹੋ ਗਿਆ।
ਤੈਨੂੰ ਪਤਾ ਹੀ ਆ। ਠੀਕ ਹੈ।
ਪੰਜ ਦੀ ਦੇਤੀ ਆ, ਵੇਚਤੀ ਇਹਨਾਂ ਨੂੰ।
ਠੀਕ ਹੈ, ਅੱਛਾ ਅੱਛਾ, ਯਾਨੀ ਕਿ ਤੁਹਾਨੂੰ ਉਹਨਾਂ ਨੂੰ ਪਤਾ ਹੈ ਫਿਰ ਵੀ ਇੰਨੇ ਦੀ ਲਾਈ ਤੇ ਇੰਨੇ ਦੇ ਤੇ। ਠੀਕ ਹੈ।
ਕਰਦਾ।
ਠੀਕ ਹੈ, ਠੀਕ ਹੈ, ਚੱਲ ਵਧੀਆ ਹੋ ਗਿਆ ਬਾਈ। ਆਜ ਦੋਸਤੋ ਪੱਠ ਦਾ ਸੌਦਾ ਜਿਹੜਾ ਪੰਜ ਹਜ਼ਾਰ ਰੁਪਏ ਚ।
ਬੋਣੀ ਤਾਂ ਕਰਕੇ।
ਤੇ ਲਿਖਾਈ ਲਿਖੂਈ ਕਿਵੇਂ ਦਾ ਕੀਤੀ ਆ?
ਆਈ ਆਪਦੀ ਆ।
ਲਿਖਾਈ ਆਪੋ ਆਪਣੀ।
ਲਿਖਾਈ ਆਪਣੋ ਆਪਣੀ, ਠੀਕ ਹੈ। ਪੰਜ ਸੌ ਨਫੇ ਨਾਲ ਦੇਤੀ ਹੈ ਹੈ ਗੋਰੇ?
ਹਾਂ, ਪੰਤਾਲੀ ਸੌ ਦੀ ਲਈ ਅਹ, ਦੂਜਾ ਸੱਦਾ ਸਿੰਘ ਵਾਲੀ ਹਾਂ, ਇਹ ਕਹਿੰਦੇ ਮੁੰਡਾ ਜਵਾਕ ਨੂੰ ਦੇਣੀ, ਮੈਂ ਪੰਜ ਦੀ ਲੈ ਜਾ।
ਨਹੀਂ ਕਰਦਾ ਬਾਈ, ਆਪਣੇ ਨਾਮੇ ਕਰ ਗਏ।
ਚੱਲ ਚੱਲ, ਵਧੀਆ ਵਧੀਆ, ਨਾਲੇ ਠੀਕ ਹੈ, ਬਹੁਤ ਵਧੀਆ ਹੋ ਗਿਆ।
ਇਹਨੂੰ ਆਦਾ।
ਨਹੀਂ ਨਹੀਂ, ਵਧੀਆ ਪੱਠ।
ਬਹੁਤ ਵਧੀਆ ਪੱਠ ਹੈ, ਨਾਲ ਜਵਾਕ ਖੇਡ ਲੂਗਾ, ਹੈਨਾ ਵੀ। ਚਲੋ ਜੀ, ਓਕੇ ਜੀ, ਧੰਨਵਾਦ ਸੌਦਾ ਕਰਨ ਲਈ ਤੁਹਾਡਾ।
ਮੰਗਾਈ ਸੀ, ਨਹੀਂ ਤੈਨੂੰ ਦੇ ਦੇਣੀ ਮੈਂ।
ਕਿਆ ਹੈ ਆਪਾਂ ਨੂੰ ਆਪਣਾ ਮੈਂ ਮੁੰਡਾ ਵੀਰ ਦਾ ਯਾਰ, ਮੈਂ ਤਾਂ ਕੀ ਕਰਨੀ, ਮੇਰੇ ਕੋਲ ਤਾਂ ਬਹੁਤ ਚੰਗੇ
ਇਹਨਾਂ ਨੇ ਸਵੇਰੇ ਫੋਨ ਲਾਇਆ ਕਹਿੰਦੇ ਲੈ ਕੇ।
ਚੰਗੀਆਂ ਲੈਣੇ, ਤੈਨੂੰ ਪਤਾ ਤਾਂ ਹੈਗਾ, ਆਪਾਂ ਤਾਂ ਆਪਾਂ ਤਾਂ ਬਹੁਤ ਚੰਗਾ।
ਐ ਤਾਂ ਦੁੱਖ ਹੀ ਬਣ ਜਾਣਾ।